ਤੇ ਉਦੋਂ ਬਾਅਦ ਮੇਰੇ ਤੋਂ ਪਹਿਲਾਂ ਬੋਲੀਆਂ ਪਾਉਂਦਾ ਹੁੰਦਾ ਸੀ ਮੇਰਾ ਵੀਰ ਮਾਸ਼ਾ ਅਲੀ।
ਹੂੰ।
ਜਦੋਂ ਮਾਸ਼ਾ ਅਲੀ ਆਵਾਜ਼ ਪੰਜਾਬ ਦੇ ਵਿੱਚ ਸੀਗਾ ਤੇ ਉਦੋਂ ਫਿਰ ਉਹਨਾਂ ਕੋਲੇ ਬੋਲੀਆਂ ਵਾਲਾ ਹੈ ਨਹੀਂ ਸੀ।
ਹੂੰ। ਹੂੰ।
ਫਿਰ ਉਹਨਾਂ ਨੇ ਕਿਹਾ ਵੀ ਯਾਰ ਮੁੰਡਾ ਸੁਣਿਆ ਸੀਗਾ ਪਟਿਆਲੇ, ਕਿੱਦਾਂ ਕਰ ਕਰਾ ਕੇ ਮੈਨੂੰ ਨਹੀਂ ਪਤਾ, ਉਹਨਾਂ ਨੇ ਕੰਟੈਕਟ ਮੇਰਾ ਲੱਭਿਆ, ਬਹੁਤ ਔਖਾ ਉਹਨਾਂ ਨੂੰ ਕੰਟੈਕਟ ਮਿਲਿਆ।
ਹੂੰ। ਹੂੰ। ਹੂੰ।
ਪਰ ਜਦੋਂ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਫਿਰ ਮੈਂ ਉਹਨਾਂ ਨੂੰ ਮਿਲਣ ਗਿਆ ਸੀ।
ਹੂੰ।
ਜਦੋਂ ਮੈਂ ਮਿਲਣ ਗਿਆ ਤੇ ਫਿਰ ਮੈਨੂੰ ਕਹਿੰਦੇ ਸੀਗੇ ਵੀ ਘੋਲਿਆ, ਕਹਿੰਦੇ ਕੁਛ ਸੁਣਾ ਪਹਿਲਾਂ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇਹ ਉਹੀ ਮੁੰਡਾ, ਕਿਉਂਕਿ ਇੱਕ ਆਡੀਅੰਸ 'ਚ ਬਹਿ ਕੇ ਸੁਣਨਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਸਟੇਜ ਤੇ ਕਈ ਵਾਰ ਨਹੀਂ ਵੀ ਚਿਹਰਾ ਪਤਾ ਲੱਗਦਾ, ਉਦੋਂ ਆਪਾਂ ਫੁੱਲ ਡਰੈਸ ਅਪ 'ਚ ਹੁੰਨੇ ਆ।
ਹੂੰ। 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 ਹੂੰ।
ਫਿਰ ਮੈਂ ਜਦੋਂ ਉਹਨਾਂ ਨੂੰ ਇਹੀ ਬੋਲੀ ਸੁਣਾਈ ਸੀ ਜਿਹੜੀ ਬਿੰਦਰਖੀਆ ਸਾਹਿਬ ਦੀ ਤੁਹਾਨੂੰ ਮੈਂ ਹੁਣ ਸੁਣਾਇਆ ਸ਼ੇਰ, ਜਦੋਂ ਮੈਂ ਇਹ ਸ਼ੇਰ ਸੁਣਾਇਆ ਸੀ ਤੇ ਉਦੋਂ ਮੇਰਾ ਭੰਗੜੇ 'ਚ ਸ਼ੇਰ ਵੀ ਉਹੀ ਲਵਾਇਆ ਸੀ ਉਹਨਾਂ ਨੇ।
ਹੂੰ।
ਹੋ ਐਵੇਂ ਕਰੇ ਮੇਰੀ ਮੇਰੀ ਦੱਸ ਕਿਹੜੀ ਚੀਜ਼ ਤੇਰੀ, ਐਵੇਂ ਕਰੇ ਮੇਰੀ ਮੇਰੀ ਦੱਸ ਕਿਹੜੀ ਚੀਜ਼ ਤੇਰੀ, ਖੁਦ ਮਿੱਟੀ ਦੀ ਤੂੰ ਢੇਰੀ ਮਾਣ ਕਿਹੜੀ ਗੱਲ ਦਾ। ਹੋ ਤੇਰਾ ਮੂਰਖਾ ਸਰੀਰ ਜਿਵੇਂ ਪਾਣੀ ਤੇ ਲਕੀਰ, ਮਿਟ ਜਾਏਗਾ ਅਖੀਰ ਕੀ ਭਰੋਸਾ ਪਲ ਦਾ। ਹੋ ਜਿਹਨੂੰ ਆਖਦੇ ਆ ਅੱਲਾ ਲੱਖਾਂ ਵਰਗਾ ਏ ਕੱਲਾ, ਮੈਂ ਕਿਹਾ ਫੜ ਉਹਦਾ ਪੱਲਾ ਹੋ ਜਾਏ ਉਹਦੇ ਵੱਲ ਦਾ, ਐਵੇਂ ਕਰੇ ਮੇਰੀ ਮੇਰੀ।
ਕਿੰਨੀ ਕੁ ਲੰਮੀ ਹੇਕ ਲਾ ਚੁੱਕੇ ਹੋ ਤੁਸੀਂ ਹੁਣ ਤੱਕ ਤੁਹਾਨੂੰ ਵੈਸੇ?
ਹੇਕ ਦੇਖੋ ਜੀ, ਜੇ ਆਪਾਂ ਗੱਲ ਕਰੀਏ ਉਸਤਾਦ ਜੀ ਦੀ, ਉਸਤਾਦ ਬਿੰਦਰਖੀਆ ਸਾਹਿਬ ਦੀ, ਤੇ ਉਹਨਾਂ ਦੀ ਹੇਕ ਤਾਂ ਸੀਗੀ ਛੱਤੀ ਸੈਕਿੰਡ ਦੀ।
ਹੂੰ। ਹੂੰ। ਹੂੰ।
ਪਰ ਲੇਕਿਨ ਇੱਕ ਦਿਨ ਮੈਂ ਤੇ ਸਵਰਨ ਭਾਜੀ ਇੱਦਾਂ ਹੀ ਬੈਠੇ ਸੀ, ਅਸੀਂ ਆਸਟ੍ਰੇਲੀਆ ਸੀਗੇ ਰੂਮ 'ਚ ਬੈਠੇ, ਤੇ ਇੱਦਾਂ ਹੀ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਘੋਲਿਆ ਵੀ ਕਿੰਨੀ ਕੁ ਹੇਕ ਲਾ ਲੈਂਦਾ ਕੁਛ ਪਤਾ, ਕਿਉਂਕਿ ਮੈਂ ਸਟੇਜਾਂ 'ਤੇ ਲਾਉਂਦਾ ਸੀ ਆਲਰੇਡੀ, ਜੇ ਕਿਤੇ ਲਾਈਵ ਹੋਣਾ ਤੇ ਮੈਂ ਜ਼ਰੂਰ ਲਾਉਂਦਾ ਹੁੰਦਾ ਸੀ, ਜੁਗਨੀ ਮੈਂ ਸੁਣਾਉਂਦਾ ਹੁੰਦਾ ਸੀ, ਹੇਕਾਂ ਲਾਉਂਦਾ ਹੀ ਹੁੰਦੇ ਸੀ।
ਹੂੰ। ਹੂੰ। ਹੂੰ।
ਮੈਂ ਕਿਹਾ ਭਾਜੀ ਮੈਂ ਕਦੀ ਨੋਟ ਨਹੀਂ ਕੀਤੀ ਹੈਗੀ ਵੀ ਚਲੋ ਆਪਾਂ, ਭਾਜੀ ਕਹਿੰਦੇ ਚਲੋ ਆਪਾਂ ਟਰਾਈ ਕਰਦੇ ਹਾਂ।
ਹੂੰ।
ਉਹਨਾਂ ਨੇ ਕੈਮਰਾ ਲੈ ਲਿਆ, ਕੈਮਰਾ ਲੈ ਕੇ ਉਹਨਾਂ ਨੇ ਲਾਗੇ ਅਸੀਂ ਰਿਕਾਰਡ ਕਰਨ ਲੱਗ ਗਏ ਜੀ।
ਹੂੰ।
ਮੈਂ ਭੰਗੜੇ ਵਾਲਾ ਸ਼ੇਰ ਲਾਇਆ ਤੇ ਉਸ ਤੋਂ ਬਾਅਦ ਹੇਕ ਲਾਈ, ਤੇ ਹੇਕ ਲਾਉਣ ਤੋਂ ਬਾਅਦ ਮੈਂ ਜਦੋਂ ਕੈਮਰਾ ਬੰਦ ਹੋਇਆ ਤੇ ਭਾਜੀ ਕਹਿੰਦੇ ਵੀ ਘੋਲਿਆ ਤੈਨੂੰ ਪਤਾ ਹੇਕ ਕਿੰਨੀ ਲੱਗੀ ਆ?
ਹੂੰ। ਹੂੰ।
ਮੈਂ ਮੈਨੂੰ ਕਹਿੰਦੇ, ਮੈਂ ਕਿਹਾ ਨਹੀਂ, ਕਹਿੰਦੇ ਪੰਤਾਲੀ ਸੈਕਿੰਡ ਦੀ।
ਅੱਛਾ।
ਜਦੋਂ ਇੰਨੀ ਗੱਲ ਕਹੀ ਆ ਤੇ ਮੈਂ ਇੱਕੋਦਮ ਸ਼ੌਕਡ ਹੋਇਆ, ਮੈਂ ਕਿਹਾ ਵੀ ਨਹੀਂ ਉਹੀ ਮਜ਼ਾਕ ਕਰੀ ਜਾਂਦੇ ਨੇ। ਮੈਂ ਕਿਹਾ ਮੈਨੂੰ ਦਿਖਾਇਓ ਕੈਮਰਾ।
ਹੂੰ।
ਜਦੋਂ ਮੈਂ ਫਿਰ ਉਹ ਵਿਜ਼ੂਅਲ ਦੇਖਿਆ ਹੇਕ ਤੋਂ ਲੈ ਕੇ ਐਂਡ ਤੱਕ, ਜਦੋਂ ਮੈਂ ਦੇਖਿਆ ਵੀ ਸੱਚੀ ਉਹ ਪੰਤਾਲੀ ਸੈਕਿੰਡ ਦੀ ਲੱਗੀ ਆ।
ਹੂੰ।
ਭੇਜ ਮੁੜ ਕੇ।
ਤਾਂ ਨਾਮੀ।
ਹੋ ਬੁੱਲਾ ਨੱਚਿਆ ਸੀ ਜੱਗ ਯਾਦ ਕਰਦਾ, ਵਾਰਿਸ ਬੁੱਲੇ ਦੇ ਅਸੀਂ ਕਹਾਉਣ ਚੱਲੇ।
ਵਾਹ ਜੀ ਵਾਹ। ਹੂੰ।
ਹੋ ਕੁੜਤੇ ਚਾਦਰੇ ਪੱਗਾਂ ਦੇ ਵੱਟ ਕੱਢੇ, ਕੋਕੇ ਖੁੰਡਿਆਂ ਉੱਤੇ ਸਜਾਉਣ ਚੱਲੇ।
ਵਾਹ ਜੀ ਵਾਹ।
ਹੋ ਜ਼ੋਰ ਲਾ ਕੇ ਹਾਰਾਂ ਵੀ ਹਾਰ ਗਈਆਂ, ਹੋ ਅਸੀਂ ਜਿੱਤ ਦਾ ਢੋਲ ਵਜਾਉਣ ਚੱਲੇ।
ਹੂੰ।
ਜ਼ੋਰ ਲਾ ਕੇ ਹਾਰਾਂ ਵੀ ਹਾਰ ਗਈਆਂ,
ਵਾਹ ਜੀ ਵਾਹ।
ਹੋ ਅਸੀਂ ਜਿੱਤ ਦਾ ਢੋਲ ਵਜਾਉਣ ਚੱਲੇ।
ਜਦੋਂ ਤੁਸੀਂ ਫਿਰ ਬੋਲੀਆਂ ਪਾਉਣੀਆਂ ਸ਼ੁਰੂ ਕਰਦੇ ਆ ਤੇ ਫਿਰ ਉਸ ਤੋਂ ਪ੍ਰੋਫੈਸ਼ਨਲ ਹੋਏ ਹੋ ਕਦੀ, ਮਤਲਬ ਕੋਈ ਟਰੈਕ ਵਗੈਰਾ ਆਏ ਤੁਹਾਡੇ?
ਹਾਂਜੀ, ਪ੍ਰੋਫੈਸ਼ਨਲ ਇਹ ਆ ਵੀ ਜਿੰਨੀ ਦੇਰ ਮੈਂ ਜਦੋਂ ਮੈਂ ਬੋਲੀਆਂ ਪਾਉਣੀਆਂ ਪਹਿਲੀ ਵਾਰੀ ਸਕੂਲ ਲੈਵਲ ਤੋਂ ਕਾਲਜ ਲੈਵਲ 'ਚ ਨਿਕਲਿਆ, ਤੇ ਉਦੋਂ ਮੈਨੂੰ ਬਾਈ ਸਵਰਨ ਬਰਨਾਲਾ ਮਿਲੇ, ਜਿਨ੍ਹਾਂ ਨੇ ਮਤਲਬ ਮੈਨੂੰ ਬੋਲੀਆਂ ਪਾਉਂਦੇ ਨੂੰ ਸੁਣਿਆ ਸੀ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨੀਵਰਸਿਟੀ 'ਚ।
ਹੂੰ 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 ਹੂੰ
ਤੇ ਉਦੋਂ ਬਾਅਦ ਫਿਰ ਬਾਈ ਜੀ ਨੇ ਮੇਰੇ ਨਾਲ ਕੰਟੈਕਟ ਕੀਤਾ, ਤੇ ਉਹ ਕੋਚ ਸੀਗੇ ਭੰਗੜੇ ਦੇ, ਡੀਏਵੀ ਕਾਲਜ ਚੰਡੀਗੜ੍ਹ ਹੋ ਗਿਆ ਤੇ ਹੋਰ ਬਰਨਾਲੇ ਕਾਫੀ ਕਾਲਜ ਸੀਗੇ ਤੇ ਪਟਿਆਲੇ ਐਸਡੀ ਕਾਲਜ, ਮਤਲਬ ਸਾਰਿਆਂ ਤੇ ਉਹ ਬੋਲੀਆਂ ਤਿਆਰ ਕਰਾਉਂਦੇ ਹੁੰਦੇ, ਸੌਰੀ ਭੰਗੜਾ ਤਿਆਰ ਕਰਾਉਂਦੇ ਹੁੰਦੇ ਸੀ, ਕੋਚ ਸੀਗੇ।
ਹੂੰ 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 ਤਿਆਰ ਕਰਾਂ। ਹੂੰ
ਤੇ ਉਦੋਂ ਬਾਅਦ ਮੇਰੇ ਤੋਂ ਪਹਿਲਾਂ ਬੋਲੀਆਂ ਪਾਉਂਦਾ ਹੁੰਦਾ ਸੀ ਮੇਰਾ ਵੀਰ ਮਾਸ਼ਾ ਅਲੀ।
ਹੂੰ
ਜਦੋਂ ਮਾਸ਼ਾ ਅਲੀ ਆਵਾਜ਼ ਪੰਜਾਬ ਦੇ ਵਿੱਚ ਸੀਗਾ, ਤੇ ਉਦੋਂ ਫਿਰ ਉਹਨਾਂ ਕੋਲੇ ਬੋਲੀਆਂ ਵਾਲਾ ਹੈ ਨਹੀਂ ਸੀ।
ਹੂੰ
ਫਿਰ ਉਹਨਾਂ ਨੇ ਕਿਹਾ ਵੀ ਯਾਰ ਮੁੰਡਾ ਸੁਣਿਆ ਸੀਗਾ ਪਟਿਆਲੇ, ਕਿੱਦਾਂ ਕਰ ਕਰਾ ਕੇ ਮੈਨੂੰ ਨਹੀਂ ਪਤਾ, ਉਹਨਾਂ ਨੇ ਕੰਟੈਕਟ ਮੇਰਾ ਲੱਭਿਆ, ਬਹੁਤ ਔਖਾ ਉਹਨਾਂ ਨੂੰ ਕੰਟੈਕਟ ਮਿਲਿਆ।
ਹੂੰ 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 ਹੂੰ
ਪਰ ਜਦੋਂ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ, ਫਿਰ ਮੈਂ ਉਹਨਾਂ ਨੂੰ ਮਿਲਣ ਗਿਆ ਸੀ।
ਹੂੰ ਹੂੰ
ਜਦੋਂ ਮੈਂ ਮਿਲਣ ਗਿਆ ਤੇ ਫਿਰ ਮੈਨੂੰ ਕਹਿੰਦੇ ਸੀਗੇ ਵੀ ਘੋਲਿਆ, ਕਹਿੰਦੇ ਕੁਛ ਸੁਣਾ ਪਹਿਲਾਂ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਇਹ ਉਹੀ ਮੁੰਡਾ, ਕਿਉਂਕਿ ਇੱਕ ਆਡੀਅੰਸ 'ਚ ਬਹਿ ਕੇ ਸੁਣਨਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਸਟੇਜ ਤੇ ਕਈ ਵਾਰ ਨਹੀਂ ਵੀ ਚਿਹਰਾ ਪਤਾ ਲੱਗਦਾ, ਉਦੋਂ ਆਪਾਂ ਫੁੱਲ ਡਰੈਸ ਅਪ 'ਚ ਹੁੰਨੇ ਆ।
ਹੂੰ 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 ਹੂੰ
ਫਿਰ ਮੈਂ ਜਦੋਂ ਉਹਨਾਂ ਨੂੰ ਇਹੀ ਬੋਲੀ ਸੁਣਾਈ ਸੀ ਜਿਹੜੀ ਬਿੰਦਰਖੀਆ ਸਾਹਿਬ ਦੀ ਤੁਹਾਨੂੰ ਮੈਂ ਹੁਣ ਸੁਣਾਇਆ ਸ਼ੇਰ, ਜਦੋਂ ਮੈਂ ਇਹ ਸ਼ੇਰ ਸੁਣਾਇਆ ਸੀ ਤੇ ਉਦੋਂ ਮੇਰਾ ਭੰਗੜੇ 'ਚ ਸ਼ੇਰ ਵੀ ਉਹੀ ਲਵਾਇਆ ਸੀ ਉਹਨਾਂ ਨੇ।
ਹੂੰ ਹੂੰ
ਤੇ ਉਦੋਂ ਫਿਰ ਡੀਏਵੀ ਕਾਲਜ ਦੇ ਵਿੱਚ ਫਸਟ ਟਾਈਮ ਮੈਂ ਕਾਲਜ ਲੈਵਲ ਤੇ ਜਦੋਂ ਨਿਕਲਿਆ ਸੀ, ਫਿਰ ਮੈਂ ਡੀਏਵੀ ਕਾਲਜ ਨਾਲ ਗਾਇਆ ਸੀਗਾ। ਡੀਏਵੀ ਕਾਲਜ ਨਾਲ ਤਕਰੀਬਨ ਮੈਂ ਦਸ ਸਾਲ ਲਗਾਤਾਰ ਭੰਗੜਿਆਂ ਨਾਲ ਗਾਇਆ, ਭੰਗੜਿਆਂ ਨਾਲ ਵੀ ਗਾਇਆ, ਝੂਮਰ ਨਾਲ ਵੀ ਗਾਇਆ, ਮਲਵਈ ਗਿੱਧਿਆਂ ਦੇ ਨਾਲ ਵੀ ਗਾਇਆ।
ਹੂੰ। ਤੇ ਉਸ ਤੋਂ ਬਾਅਦ ਫਿਰ ਪ੍ਰੋਫੈਸ਼ਨਲੀ ਜਿਹੜਾ ਹੈਗਾ ਕੋਈ ਟਰੈਕ ਤੁਹਾਡੇ ਆਏ ਆ ਪਹਿਲਾਂ?
ਪ੍ਰੋਫੈਸ਼ਨਲ ਟਰੈਕ ਮੇਰੇ ਕਾਫੀ ਆਏ ਆ। ਉਹ ਐਕਚੁਅਲੀ ਸਵਰਨ ਭਾਜੀ ਫਿਰ ਉਦੋਂ ਬਾਅਦ ਸੱਤ ਛੇ ਸੱਤ ਸਾਲ ਮੈਂ ਇਹਨਾਂ ਨਾਲ ਇੱਥੇ ਡੀਏਵੀ ਕਾਲਜ 'ਚ ਲਗਾਤਾਰ ਰਿਹਾ। ਉਸ ਤੋਂ ਬਾਅਦ ਫਿਰ ਆਸਟ੍ਰੇਲੀਆ ਮੂਵ ਹੋ ਗਏ ਸੀਗੇ ਤੇ ਫੁੱਲ ਫੈਮਿਲੀ, ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਦੀ ਪ੍ਰੋਡਕਸ਼ਨ ਸ਼ੁਰੂ ਕੀਤੀ, ਸਵਰਨ ਪ੍ਰੋਡਕਸ਼ਨ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸਵਰਨ ਪ੍ਰੋਡਕਸ਼ਨ ਦੇ ਬੈਨਰ ਹੇਠ ਹੀ ਮੇਰੇ Song ਕਢਵਾਏ ਸੀਗੇ ਤੇ ਕਾਫੀ Song ਕਢਵਾਏ ਸੀ, ਜਿਹਦੇ ਵਿੱਚ ਇੱਕ ਮਕਬੂਲ ਹੋਇਆ ਸੀ ਕਾਫੀ ਮੇਰੀ ਮੇਰੀ ਗੀਤ।
ਉਹ ਵੀ ਇੱਕ ਵਾਰੀ ਫਿਰ ਸੁਣਾ ਦਿਓ ਦਰਸ਼ਕਾਂ ਨੂੰ।
ਜੀ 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 ਮੇਰੀ ਮੇਰੀ ਗੀਤ ਉਹ ਕੀ ਸੀਗਾ, ਕਹਿੰਦਾ ਹੋ ਐਵੇਂ ਕਰੇ ਮੇਰੀ ਮੇਰੀ ਦੱਸ ਕਿਹੜੀ ਚੀਜ਼ ਤੇਰੀ, ਐਵੇਂ ਕਰੇ ਮੇਰੀ ਮੇਰੀ ਦੱਸ ਕਿਹੜੀ ਚੀਜ਼ ਤੇਰੀ, ਖੁਦ ਮਿੱਟੀ ਦੀ ਤੂੰ ਢੇਰੀ ਮਾਣ ਕਿਹੜੀ ਗੱਲ ਦਾ। ਹੋ ਤੇਰਾ ਮੂਰਖਾ ਸਰੀਰ ਜਿਵੇਂ ਪਾਣੀ ਤੇ ਲਕੀਰ, ਮਿਟ ਜਾਏਗਾ ਅਖੀਰ ਕੀ ਭਰੋਸਾ ਪਲ ਦਾ। ਹੋ ਜਿਹਨੂੰ ਆਖਦੇ ਆ ਅੱਲਾ ਲੱਖਾਂ ਵਰਗਾ ਏ ਕੱਲਾ, ਮੈਂ ਕਿਹਾ ਫੜ ਉਹਦਾ ਪੱਲਾ ਹੋ ਜਾਏ ਉਹਦੇ ਵੱਲ ਦਾ, ਐਵੇਂ ਕਰੇ ਮੇਰੀ ਮੇਰੀ। ਇੱਕ ਜੁੱਤੀ ਦਾ ਸਟੈਪ ਆਉਂਦਾ, ਉਹਦੇ ਤਾਂ ਬਹੁਤ ਸਵਾਦ ਆਉਂਦਾ। ਤੇ ਇੱਕ ਮੈਂ ਤੁਹਾਨੂੰ ਝੂਮਰ ਝੂਮਰ ਦੀ ਬੋਲੀ ਸੁਣਾਉਣਾ। ਹੂੰ ਝੂਮ ਝੂਮ ਕੇ ਝੂਮਰਾਂ ਪਾਈਆਂ, ਉਧਰ ਫਿਰ ਝੂਮਰ ਦਾ ਸਟੈਪ ਚੱਲਦਾ ਹੁੰਦਾ ਸੀ। ਹੋ ਝੂਮ ਝੂਮ ਕੇ ਝੂਮਰਾਂ ਪਾਈਆਂ, ਹੋ ਨੱਚ ਵੀ ਲਿਆ ਬਥੇਰਾ, ਹੋ ਆ ਜਾ ਕੁੜੀਏ ਸਾਹਮਣੇ ਬਹਿ ਕੇ ਗੱਲਾਂ ਕਰ ਬਥੇਰਾ। ਇੱਕ ਜੁੱਤੀ ਦੀ ਸੀ, ਜੁੱਤੀ ਕਸੂਰੀ ਪੈਰ ਨਾ ਪੂਰੀ, ਹਾਏ ਡੋਲਾ ਏ ਸਾਨੂੰ ਤੁਰਨਾ ਪਿਆ, ਹਾਏ ਰਾਂਝਾ ਏ ਸਾਨੂੰ ਤੁਰਨਾ ਪਿਆ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਓਨੀ ਰਾਹੀਂ ਓਏ ਮੈਨੂੰ ਮੁੜਨਾ ਪਿਆ।
ਕਿੰਨੀ ਕਿੰਨੀ ਕੁ ਲੰਮੀ ਹੇਕ ਲਾ ਚੁੱਕੇ ਹੋ ਤੁਸੀਂ ਹੁਣ ਤੱਕ ਤਾਂ ਵੈਸੇ?
ਹੇਕ ਦੇਖੋ ਜੀ, ਜੇ ਆਪਾਂ ਗੱਲ ਕਰੀਏ ਉਸਤਾਦ ਜੀ ਦੀ, ਉਸਤਾਦ ਬਿੰਦਰਖੀਆ ਸਾਹਿਬ ਦੀ, ਤੇ ਉਹਨਾਂ ਦੀ ਹੇਕ ਤਾਂ ਸੀਗੀ ਛੱਤੀ ਸੈਕਿੰਡ ਦੀ, ਪਰ ਲੇਕਿਨ ਇੱਕ ਦਿਨ ਮੈਂ ਤੇ ਸਵਰਨ ਭਾਜੀ ਇਦਾਂ ਹੀ ਬੈਠੇ ਸੀ, ਅਸੀਂ ਆਸਟ੍ਰੇਲੀਆ ਸੀਗੇ ਰੂਮ 'ਚ ਬੈਠੇ, ਤੇ ਇਦਾਂ ਹੀ ਗੱਲਾਂ ਕਰਨ ਲੱਗੇ। ਕਹਿੰਦੇ ਵੀ ਘੋਲਿਆ ਵੀ ਕਿੰਨੀ ਕੁ ਹੇਕ ਲਾ ਲੈਣਾ ਕੁਝ ਪਤਾ, ਕਿਉਂਕਿ ਮੈਂ ਸਟੇਜਾਂ ਤੇ ਲਾਉਂਦਾ ਸੀ ਆਲਰੇਡੀ, ਜੇ ਕਿਤੇ ਲਾਈਵ ਹੋਣਾ ਤੇ ਮੈਂ ਜ਼ਰੂਰ ਲਾਉਂਦਾ ਹੁੰਦਾ ਸੀ, ਜੁਗਨੀ ਮੈਂ ਸੁਣਾਉਂਦਾ ਹੁੰਦਾ ਸੀ, ਹੇਕਾਂ ਲਾਉਂਦਾ ਹੀ ਹੁੰਦੇ ਸੀ।
ਮੈਂ ਕਿਹਾ ਭਾਜੀ ਮੈਂ ਕਦੀ ਨੋਟ ਨਹੀਂ ਕੀਤੀ ਹੈਗੀ ਵੀ ਚਲੋ ਆਪਾਂ ਵੈ- ਭਾਜੀ ਕਹਿੰਦੇ ਚਲੋ ਆਪਾਂ ਟਰਾਈ ਕਰਦੇ ਹਾਂ।
ਹੂੰ
ਉਹਨਾਂ ਨੇ ਕੈਮਰਾ ਲੈ ਲਿਆ, ਕੈਮਰਾ ਲੈ ਕੇ ਉਹਨਾਂ ਨੇ ਲਾਗੇ ਅਸੀਂ ਰਿਕਾਰਡ ਕਰਨ ਲੱਗੇ ਜੀ।
ਹੂੰ
ਮੈਂ ਭੰਗੜੇ ਵਾਲਾ ਸ਼ੇਰ ਲਾਇਆ ਤੇ ਉਸ ਤੋਂ ਬਾਅਦ ਹੇਕ ਲਾਈ, ਤੇ ਹੇਕ ਲਾਉਣ ਤੋਂ ਬਾਅਦ ਮੈਂ ਜਦੋਂ ਅ, ਕੈਮਰਾ ਬੰਦ ਹੋਇਆ ਤੇ ਭਾਜੀ ਕਹਿੰਦੇ ਵੀ ਘੋਲਾ ਤੈਨੂੰ ਪਤਾ ਹੇਕ ਕਿੰਨੀ ਲੱਗੀ ਆ? ਮੈਂ ਮੈਨੂੰ ਕਹਿੰਦੇ, ਮੈਂ ਕਿਹਾ ਨਹੀਂ। ਕਹਿੰਦੇ ਪੰਤਾਲੀ ਸੈਕਿੰਡ ਦੀ।
ਅੱਛਾ।
ਜਦੋਂ ਇੰਨੀ ਗੱਲ ਕਹੀ ਆ ਤੇ ਮੈਂ ਇੱਕੋਦਮ ਸ਼ੌਕਡ ਹੋਇਆ। ਮੈਂ ਕਿਹਾ ਵੀ ਨਹੀਂ, ਉਹੀ ਮਜ਼ਾਕ ਕਰੀ ਜਾਂਦੇ ਨੇ। ਮੈਂ ਕਿਹਾ ਮੈਨੂੰ ਦਿਖਾਇਓ ਕੈਮਰਾ। ਜਦੋਂ ਮੈਂ ਫਿਰ ਉਹ ਵਿਜ਼ੂਅਲ ਦੇਖਿਆ ਹੇਕ ਤੋਂ ਲੈ ਕੇ ਐਂਡ ਤੱਕ, ਜਦੋਂ ਮੈਂ ਦੇਖਿਆ ਵੀ ਸੱਚੀ ਉਹ ਪੰਤਾਲੀ ਸੈਕਿੰਡ ਦੀ ਲੱਗੀ ਆ।
ਉਹ ਕੋਈ ਰਿਕਾਰਡ ਪਿਆ ਉਹ ਹੁਣ?
ਰਿਕਾਰਡ ਉਹ ਮੇਰੇ YouTube ਤੇ ਹੈਗਾ, Surjit Ghola G Surjit Ghola ਤੁਸੀਂ ਲਿਖੋਗੇ ਤੇ ਉਹ ਰਿਕਾਰਡ ਮੇਰਾ ਆਲਰੇਡੀ ਉੱਥੇ YouTube ਤੇ ਪਿਆ, ਤੁਸੀਂ ਦੇਖ ਸਕਦੇ ਹੋ।
ਹੁਣ ਰਿਆਜ਼ ਬਾਈ ਹੈਗਾ ਹਜੇ ਕਿ?
ਰਿਆਜ਼ ਰਿਆਜ਼ ਤਾਂ ਇਹੀ ਆ ਵੀ ਜਦੋਂ ਹੁਣ ਆਪਾਂ ਹੁਣ ਆ ਤੁਸੀਂ ਗਵਾ ਲਿਆ, ਇਹੀ ਆਪਾਂ ਗਾਉਂਦੇ ਰਹਿੰਦੇ ਆ। ਮੈਂ ਖੇਤੀ ਵੀ ਕਰਦਾ, ਖੇਤਾਂ 'ਚ ਜਾ ਜਾ ਕੇ ਗਾਈ ਜਾਈਦਾ, ਠੀਕ ਹੈ ਨਾ? ਇਹ ਚੀਜ਼ਾਂ ਨਾਲ ਰਿਆਜ਼ ਹੁੰਦਾ ਮੇਨ। ਜੇ ਦੇਖਿਆ ਜਾ ਵੀ ਹਾਰਮੋਨੀਅਮ ਤੇ ਬੈਠ ਕੇ, ਮਤਲਬ ਕਹਿੰਦੇ ਵੀ ਜਿੱਥੇ ਗੋਡ ਗਿਫਟ ਆ ਜਾਂਦੀ ਆ, ਮੈਂ ਤਾਂ ਮੈਂ ਤਾਂ ਇੱਕੇ ਗੱਲ ਸਿੱਖੀ ਅੱਜ ਤੱਕ ਸ਼ੁਰੂ ਤੋਂ ਵੀ ਜਿੱਥੇ ਗੋਡ ਗਿਫਟ ਆ ਜਾਂਦਾ ਨਾ, ਗੋਡ ਗਿਫਟ ਦਾ ਕੋਈ ਮੁਕਾਬਲਾ ਨਹੀਂ ਹੁੰਦਾ।
ਪਰਮਾਤਮਾ ਦੀ ਜਿਹੜੀ ਮਿਹਰ ਦੇ ਅੱਗੇ ਤਾਂ ਕੁਝ ਵੀ ਫਿੱਕਾ।
ਮਿਹਰ ਦੇ ਅੱਗੇ ਕੁਝ ਨਹੀਂ ਹੁੰਦਾ, ਠੀਕ ਹੈ ਨਾ? ਜੇ ਉਹ ਮਿ- ਮਿਹਰ ਕਰੇ ਤਾਂ ਲੱਖੋਂ ਕੱਖ ਬਣਾਉਂਦਾ, ਕੱਖੋਂ ਲੱਖ ਬਣਾਉਂਦਾ। ਮੈਂ ਕਹਿਣ ਦਾ ਮਤਲਬ ਇਹ ਆ ਵੀ ਉਹ ਸਤਿਗੁਰ ਦੀ ਦਾਤ ਆ, ਬਸ ਖਿੱਚੀ ਜਾਂ- ਦੱਬੀ ਤੁਰੀ ਜਾਂਦੇ।
ਫਿਰ ਹੇਕ ਇੱਕ ਵਾਰੀ ਬਾਈ ਸੁਣਾਈ ਦਿਓ ਫਿਰ।
ਹੇਕ ਅਹ, ਪਹਿਲਾਂ ਮੈਂ ਸ਼ੇਰ ਸੁਣਾਉਣਾ।
ਹੂੰ
ਅਹ, ਸ਼ੇਰ ਸੀਗਾ, ਹੋ ਬੁੱਲਾ ਨੱਚਿਆ ਸੀ ਜੱਗ ਯਾਦ ਕਰਦਾ, ਵਾਰਿਸ ਬੁੱਲੇ ਦੇ ਅਸੀਂ ਕਹਾਉਣ ਚੱਲੇ, ਹੋ ਕੁੜਤੇ ਚਾਦਰੇ ਪੱਗਾਂ ਦੇ ਵੱਟ ਕੱਢੇ, ਕੋਕੇ ਖੁੰਡਿਆਂ ਉੱਤੇ ਸਜਾਉਣ ਚੱਲੇ, ਹੋ ਜ਼ੋਰ ਲਾ ਕੇ ਹਾਰਾਂ ਵੀ ਹਾਰ ਗਈਆਂ, ਹੋ ਅਸੀਂ ਜਿੱਤ ਦਾ ਢੋਲ ਵਜਾਉਣ ਚੱਲੇ,
ਵਾਹ ਜੀ ਵਾਹ। ਹੂੰ ਵਾਹ ਜੀ ਵਾਹ। ਹੂੰ
ਜ਼ੋਰ ਲਾ ਕੇ ਹਾਰਾਂ ਵੀ ਹਾਰ ਗਈਆਂ।
ਵਾਹ ਜੀ ਵਾਹ।
ਹੋ ਅਸੀਂ ਜਿੱਤ ਦਾ ਢੋਲ ਵਜਾਉਣ ਚੱਲੇ।